ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਚੈਨਲ First Choice ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, Paytm ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਜਿਹੜਾ ਸਕਰੀਨ ਤੇ ਨੰਬਰ ਦਿਖਾਈ ਦੇ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਹੈ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ। ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਤੇ ਅੱਜ ਫੇਰ ਆਪਾਂ ਜਿਹੜੇ ਸੂਟ ਲੈ ਕੇ ਆਏ ਆ, ਉਹ ਵੀ sale on sale on sale ਤੇ ਨੇ, ਬਹੁਤ ਹੈਵੀ ਡਿਸਕਾਊਂਟ ਤੇ ਨੇ। ਜਿਵੇਂ ਤੁਸੀਂ ਪਹਿਲਾਂ ਦੇਖੇ ਸੀ, ਬਹੁਤ ਸਾਰੀਆਂ ਭੈਣਾਂ ਪੁੱਛਦੀਆਂ ਰਹਿੰਦੀਆਂ ਸੀ ਕਿ ਕੀ ਤੁਸੀਂ ਦੁਬਾਰਾ ਵੀਡੀਓ ਪਾਓਗੇ ਜੀ ਸਾਢੇ ਚਾਰ ਸੌ ਵਾਲੇ ਸੂਟਾਂ ਦੀ, ਪੰਜ ਸੌ ਵਾਲੇ ਸੂਟਾਂ ਦੀ, ਛੇ ਸੌ ਵਾਲੇ ਸੂਟਾਂ ਦੀ? ਸੋ ਅੱਜ ਉਹੀ ਵਾਲੇ ਸੂਟ ਲੈ ਕੇ ਆਏ ਆ, ਅਲੱਗ-ਅਲੱਗ ਰੇਟ ਦੇ ਸੂਟ ਰਹਿਣਗੇ, ਠੀਕ ਹੈ ਜੀ। ਲਓ, ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਸਾਢੇ ਚਾਰ ਸੌ ਵਾਲੇ ਸੂਟਾਂ ਤੋਂ। ਲਓ, ਪਹਿਲਾ ਸੂਟ ਆ ਲਓ। ਇਹ ਸੂਟ ਦੀ ਜਿਹੜੀ ਪ੍ਰਾਈਸ ਹੈਗੀ ਹੈ ਨਾ ਜੀ, ਇਹ ਲਓ ਸਾਢੇ ਚਾਰ ਸੌ ਹੈ। ਸੂਟ ਬਹੁਤ ਸੋਹਣਾ, ਕਾਟਨ ਬਹੁਤ ਵਧੀਆ ਹੈ। ਤੇ ਤੁਸੀਂ ਐ ਨਾ ਸੋਚਿਓ ਵੀ ਪਤਾ ਨਹੀਂ ਕਾਟਨ ਮਾੜੀ ਹੋਊਗੀ ਤਾਂ ਕਰਕੇ ਇਹਦਾ ਰੇਟ ਘੱਟ ਹੈ। ਕਾਟਨ ਜਮਾਂ ਮਾੜੀ ਨਹੀਂ ਹੈਗੀ, ਕਾਟਨ ਬਹੁਤ ਵਧੀਆ ਮਿਲੂਗੀ। ਅੱਗੇ ਵੀ ਤੁਹਾਡੇ ਕੋਲ ਸਾਢੇ ਚਾਰ ਸੌ ਵਾਲੇ ਸੂਟ ਗਏ ਨੇ, ਜਿਨ੍ਹਾਂ ਭੈਣਾਂ ਕੋਲੇ ਉਹਨਾਂ ਨੂੰ ਪਤਾ ਹੈ। ਤੇ ਪੰਜ ਮੀਟਰ ਦਾ ਸੂਟ ਮਿਲੂਗਾ, ਠੀਕ ਹੈ ਜੀ, ਸਾਢੇ ਚਾਰ ਸੌ ਦੇ ਵਿੱਚ ਮਿਲੂਗਾ। ਲਓ, ਅਗਲਾ ਆ ਆਪਣੇ ਕੋਲੇ ਲਾਸਟ ਪੀਸ ਹੈ, ਜਿਹੜਾ ਇਸ ਡਿਜ਼ਾਈਨ ਦੇ ਆਪਾਂ ਇੱਕ ਵਾਰੀ ਸੂਟ ਦਿੱਤੇ ਸੀ ਕਾਫੀ ਸਾਰੇ, ਬਸ ਇਹ ਆਪਣੇ ਕੋਲੇ ਲਾਸਟ ਪੀਸ ਰਹਿ ਗਿਆ ਸਾਢੇ ਚਾਰ ਸੌ ਦੇ ਵਿੱਚ। ਲਓ, ਇਹ ਨਾ ਥੋੜਾ ਜਿਹਾ ਜਿਹੜਾ ਪਹਿਲਾਂ ਵਾਲਾ ਸੂਟ ਸੀ ਉਹ ਤਾਂ ਸੀਗਾ ਕਾਟਨ ਦਾ ਸੂਟ, ਜਿਹੜਾ ਹੁਣ ਦਿਖਾ ਕੇ ਚੁੱਕੀ ਹਾਂ ਤੁਹਾਨੂੰ ਸਾਢੇ ਚਾਰ ਸੌ 'ਚ। ਇਹਦੇ ਵਿੱਚ ਹਲਕੀ ਜਿਹੀ ਮਿਕਸਿੰਗ ਹੈ। ਲਓ, ਇਹਦੇ ਵਿੱਚ ਹਾਂ, ਬਹੁਤ ਸੋਹਣਾ ਸੂਟ ਹੈ, ਹੰਡਣ ਵਾਲਾ ਸੂਟ ਹੈ।
ਪਰ ਹੰਡ ਹੰਡ ਜੂਗਾ।
ਇੱਕ ਭੈਣ ਘਰ ਆਏ ਸੀਗੇ, ਉਹ ਆਪਣੇ ਤੋਂ ਚਾਰ ਸੂਟ ਲੈ ਗਏ ਸੀ। ਉਹ ਕਹਿੰਦੇ ਮੈਨੂੰ ਤਾਂ ਕੁਝ ਮਿਕਸਿੰਗ ਦਾ ਪਤਾ ਨਹੀਂ ਲੱਗਦਾ, ਕਹਿੰਦੇ ਇਹਦੇ ਵਿੱਚ ਹੈਗਾ ਮਿਕਸ, ਮੈਨੂੰ ਤਾਂ ਕਾਟਨ ਲੱਗਦੀ ਹੈ। ਸੋ ਉਹ ਆਪਣੇ ਤੋਂ ਚਾਰ ਸੂਟ ਇਕੱਠੇ ਚੱਕ ਕੇ ਲੈ ਗਏ ਸੀਗੇ ਤੇ ਬਹੁਤ ਸੋਹਣੇ ਸੂਟ ਨੇ ਜੀ। ਵੈਸੇ ਵੀ ਹੁਣ ਉਹ ਗਰਮੀ ਚਲੀ ਗਈ ਜਿਹਦੇ ਵਿੱਚ ਆਪਾਂ ਨੂੰ ਬਹੁਤ ਹੀ ਮਰੀ ਮਰੀ ਕਾਟਨ ਪਾਉਣੀ ਪੈਂਦੀ ਸੀ, ਤੇ ਥੋੜਾ ਜਿਹਾ ਮਿਕਸ ਵਾਲਾ ਹੈਗਾ ਤੇ ਵਧੀਆ ਹੰਡਣ ਵਾਲੇ ਸੂਟ ਨੇ। ਨਾ ਇਹਦਾ ਕਲਰ ਜਾਵੇ, ਬੇਫਿਕਰ ਹੋ ਕੇ ਪਾਓ, ਹੰਡਾਓ ਤੇ ਮੌਜਾਂ ਮਾਰੋ। ਤੁਹਾਡੀ ਜਿਹੜੀ ਸਿਲਾਈ ਹੈ ਉਹ ਐਵੇਂ ਨਹੀਂ ਜਾਊਗੀ।
ਪੈਸੇ ਵੀ।
ਆਹ ਦੇਖੋ, ਨੀਚੇ ਵੀ ਇਹਦੇ ਇਸ ਤਰ੍ਹਾਂ ਬਾਰਡਰ ਬਣਿਆ ਹੋਇਆ, ਠੀਕ ਹੈ, ਸਰਵੋਸਕੀ ਲੱਗੀ ਹੋਈ ਹੈ। ਤੇ ਆਹ ਇਹਦੀ ਬਾਜੂ ਹੈ, ਬਾਜੂ ਦਾ ਬਾਰਡਰ ਹੈ, ਠੀਕ ਹੈ ਜੀ।
ਹੂੰ।
ਤੇ ਇਹ ਮਿਲੂਗੀ ਇਹਦੇ ਨਾਲ ਤੁਹਾਨੂੰ ਕਾਟਨ ਦੀ ਸਲਵਾਰ। ਸਲਵਾਰ ਬਹੁਤ ਸੋਹਣੀ ਹੈ, ਆਹ ਲਓ, ਕਲਰ ਬਹੁਤ ਸੋਹਣਾ ਸਲਵਾਰ ਦਾ, ਠੀਕ ਹੈ ਜੀ। ਢਾਈ ਮੀਟਰ ਦੀ ਸਲਵਾਰ ਮਿਲ ਜੂਗੀ। ਜੇ ਮਾੜੀ ਮੋਟੀ ਦੋ ਚਾਰ ਉਂਗਲਾਂ ਘੱਟ ਇੱਧਰ ਉੱਧਰ ਹੋ ਵੀ ਜਾਂਦੀ ਹੁੰਦੀ ਹੈ ਨਾ ਜੀ, ਚਲੋ ਐ ਬਾਹਲਾ ਵੀ ਮਿਣ ਕੇ ਨਹੀਂ ਪਾਇਆ ਹੁੰਦਾ, ਗਾਜਰਾਂ ਮਿਣਨ ਚ ਤੇ ਇੰਚੀ ਟੇਪ ਨਾਲ ਫਰਕ ਪੈ ਜਾਂਦਾ ਹੁੰਦਾ, ਤੇ ਉਹਦੀ ਬਾਹਲੀ ਚਿੰਤਾ ਨਾ ਕਰਿਆ ਕਰੋ। ਕਈ ਵਾਰੀ ਦੋ ਉਂਗਲਾਂ ਵੱਧ, ਕਈ ਵਾਰੀ ਦੋ ਉਂਗਲਾਂ ਘੱਟ ਰਹਿ ਜਾਂਦੀ ਹੁੰਦੀ ਹੈ। ਤੇ ਸਾਢੇ ਚਾਰ ਸੌ ਦੇ ਤਾਂ ਸੂਟ ਨੇ, ਇਹਦੇ ਵਿੱਚ ਨਾ ਤਾਂ ਆਪਾਂ ਕੋਈ ਗਰੰਟੀ ਦੇ ਸਕਦੇ ਹਾਂ ਕਿ ਇਹਦੀ ਗਰੰਟੀ ਹੈ, ਕੀ ਆਪਾਂ ਇਹਦੀ ਗਰੰਟੀ ਦੇਵਾਂਗੇ ਸਾਢੇ ਚਾਰ ਸੌ ਵਾਲਿਆਂ ਦੀ, ਹਨਾ। ਪਰ ਇਹ ਮੈਂ ਤੁਹਾਨੂੰ ਦੱਸ ਦਿੰਦੀ ਵੀ ਹੁੰਦਾ ਕੁਛ ਨਹੀਂ, ਪਰ ਗਰੰਟੀ ਮੈਂ ਐ ਨਹੀਂ ਆ ਵੀ ਮੈਂ ਤੁਹਾਨੂੰ ਲਿਖ ਕੇ ਗਰੰਟੀ ਦੇਵਾਂਗੀ।
ਠੀਕ ਹੈ। ਤੇ ਨਾ ਹੀ ਇਹਦੀ ਮੈਂ ਹੁਣ ਤੁਹਾਨੂੰ ਕਲੀਅਰ ਕਰ ਦਿਆਂ, ਮੈਂ ਇਹ ਵਾਪਸ ਵਾਪਸ ਰਿਟਰਨ ਨਹੀਂ ਪਾਉਣੀ ਹੈਗੀ। ਜੇ ਰਿਟਰਨ ਪਾਉਂਗੇ ਤਾਂ ਸੌ ਰੁਪਈਆ ਕੱਟ ਕੇ ਅਸੀਂ ਤੁਹਾਨੂੰ ਪੈਸੇ ਪਾਵਾਂਗੇ, ਸਾਢੇ ਤਿੰਨ ਸੌ ਰੁਪਈਆ ਪਾਵਾਂਗੇ। ਸਾਢੇ ਚਾਰ ਸੌ ਦੇ ਤਾਂ ਹੀ ਸੂਟ ਆ, ਵਿੱਚ ਸਾਡੀ ਸ਼ਿਪਿੰਗ ਲੱਗ ਜਾਂਦੀ ਹੈ, ਵਿੱਚ ਲਿਫਾਫੇ ਦਾ ਖਰਚਾ ਤੇ ਸਾਨੂੰ ਕਰਾਉਣ ਜਾਣ ਦਾ ਖਰਚਾ ਜਿਹੜਾ ਉਹ ਸਾਡਾ ਵੱਖ ਹਨਾ। ਤੇ ਪਰ ਇਹ ਸੂਟ ਨੂੰ ਹੁੰਦੇ ਕੁਛ ਹੁੰਦਾ ਕੁਛ ਨਹੀਂ ਆ, ਬਸ ਇਹ ਤੁਸੀਂ ਬੇਫਿਕਰ ਹੋ ਕੇ ਲੈ ਸਕਦੇ ਹੋ। ਤੇ ਕੋਟੇ ਦਾ ਦੁਪੱਟਾ ਜੀ, ਬਹੁਤ ਸੋਹਣਾ ਦੁਪੱਟਾ ਹੈ, ਪਰ ਮਿਲੂਗਾ ਇਹ ਮੇਰਾ ਖਿਆਲ ਹੈ ਦੋ ਮੀਟਰ ਹੀ ਹੋਣਾ ਦੁਪੱਟਾ ਸ਼ਾਇਦ ਤੁਹਾਨੂੰ। ਚੌੜਾਈ ਬਹੁਤ ਜ਼ਿਆਦਾ ਹੈ, ਇਸ ਲਈ ਲੱਗਦਾ ਨਹੀਂ ਹੈ ਦੇਖਣ ਨੂੰ ਦੋ ਮੀਟਰ ਇਹ, ਕਿਉਂਕਿ ਚੌੜਾਈ ਬਹੁਤ ਜ਼ਿਆਦਾ ਇਹਦੀ।
ਹੂੰ ਹੂੰ
ਤੇ ਪਰ ਹੋਊਗਾ ਤਾਂ ਇਹ ਹਾਂ ਦੋ ਮੀਟਰ ਹੀ ਹੋਊਗਾ ਜੀ, ਕੀ ਕਹਿਣਾ ਦੋ ਦੋ ਉਂਗਲਾਂ ਵੱਧ ਹੋਵੇ ਦੋ ਮੀਟਰ ਤੋਂ, ਪਰ ਜ਼ਿਆਦਾ ਵੱਧ ਨਹੀਂ ਹੋਊਗਾ। ਠੀਕ ਹੈ ਜੀ, ਲੱਗਦਾ ਨਹੀਂ ਛੋਟਾ ਕਿਉਂਕਿ ਚੌੜੇ ਹੈ।
ਪਰ ਲੱਗਦਾ ਨਹੀਂ ਛੋਟਾ, ਖੁੱਲ੍ਹਾ ਕਰਕੇ।
ਠੀਕ ਹੈ, ਤੇ ਬਹੁਤ ਸੋਹਣੇ ਸੂਟ ਹੈ ਜੀ। ਹੋਰ ਸਾਢੇ ਚਾਰ ਸੌ ਦੇ ਵਿੱਚ ਆਊਗਾ ਵੀ ਕੀ, ਉਹ ਵੀ ਸ਼ਿਪਿੰਗ ਵੀ ਵਿੱਚ ਹੀ, ਘਰੇ ਬੈਠੇ ਬਿਠਾਏ ਜਿਹਨੂੰ ਸੂਟ ਮਿਲਦਾ ਸਾਢੇ ਚਾਰ ਸੌ ਚ। ਹੋਰ ਸਾਢੇ ਚਾਰ ਸੌ ਦਾ ਕੀ ਆਊਗਾ? ਅੱਜ ਕੱਲ੍ਹ ਤਾਂ ਪੰਜ ਸੌ ਦਾ ਨੋਟ ਆ ਜਿਹੜਾ ਉਹ ਵੀ ਸੌ ਰੁਪਏ ਚ ਚੱਲਦਾ, ਤੇ ਸੂਟ ਤੁਹਾਨੂੰ ਸਾਢੇ ਚਾਰ ਸੌ ਚ ਘਰੇ ਬੈਠਿਆ ਮਿਲ ਰਿਹਾ, ਹੋਰ ਕੀ ਲੈਣਾ ਆਪਾਂ। ਲਓ ਜੀ, ਅਗਲਾ ਸੂਟ, ਇਹ ਵੀ ਦੁਪੱਟੇ ਨਾਲ ਸੂਟ ਹੈ ਤੇ ਕਾਟਨ ਦਾ ਸੂਟ ਹੈ। ਥੋੜਾ ਜਿਹਾ ਤਾਂ ਤੁਹਾਨੂੰ ਮੱਖਣ ਮਲਾਈ ਕਾਟਨ ਹੈ ਇਹ, ਆਹ ਦੇਖੋ ਇੱਥੇ ਤਾਂ ਲਿਖਿਆ ਵੀ ਪਿਆ ਮੱਖਣ ਮਲਾਈ। ਠੀਕ ਹੈ ਜੀ, ਸੋਹਣੀ ਕਾਟਨ ਹੈ ਜੀ, ਬਹੁਤ ਸੋਹਣੀ ਕਾਟਨ ਹੈ। ਪੰਜ ਮੀਟਰ ਦਾ ਸੂਟ ਮਿਲੂਗਾ ਔਰ ਕਲਰ ਦੇਖ ਲਓ, ਪ੍ਰਿੰਟ ਦੇਖ ਲਓ, ਨਾ ਕਲਰ ਜਾਵੇ ਨਾ ਪ੍ਰਿੰਟ ਨੂੰ ਕੁਝ ਹੋਵੇ। ਤੇ ਸਾਢੇ ਚਾਰ ਸੌ ਦੇ ਵਿੱਚ ਸੂਟ ਮਿਲ ਜੂਗਾ, ਕਿਉਂਕਿ ਹਲਕੀ ਮਿਕਸਿੰਗ ਵਾਲੇ ਸੂਟ ਨੇ ਇਹ। ਤੇ ਇਹ ਮਿਲੂਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਖੋਲ ਦਿੰਨੀ ਆ ਮੈਂ ਤੁਹਾਨੂੰ। ਇਹ ਬਸ ਉਹ ਵਾਲੇ ਪੀਸ ਨੇ ਜਿਹੜੇ ਆਪਣੇ ਕੋਲੇ ਬਚੇ ਹੋਏ ਰਹਿ ਗਏ। ਆਪਾਂ ਵੀਡੀਓ ਪਾਈ ਸੀ, ਉਹਦੇ ਵਿੱਚ ਕਾਫੀ ਸਾਰੇ ਦੋ ਵੀਡੀਓ ਵੱਡੀਆਂ ਵੱਡੀਆਂ ਪਾਈਆਂ ਸੀ। ਆਹ ਲਓ, ਲਾਸਟ ਵਾਰੀ ਆਪਾਂ ਇਹ ਦਿਖਾ ਰਹੇ ਹਾਂ ਤੁਹਾਨੂੰ। ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ। ਲਓ ਦੁਪੱਟੇ ਦਾ ਪ੍ਰਿੰਟ ਦੇਖ ਲਓ।
ਆਪ ਆਪ ਐਂ ਲੱਗਦਾ ਕੁਛ ਲੱਗਿਆ ਕਿੰਗਰੀ ਕੁੰਗਰੀ ਜੀ, ਪ੍ਰਿੰਟ ਹੀ ਹੈ।
ਨਹੀਂ ਨਹੀਂ ਵੈਸੇ ਹੀ ਹੈ। ਤੇ ਇਹ ਵੀ ਮੇਰਾ ਖਿਆਲ ਆ ਹੋਊਗਾ ਤਾਂ ਦੋ ਮੀਟਰ ਦਾ ਹੀ, ਮੈਂ ਦੇਖ ਲੈਣੀ ਆ, ਫਿਰ ਵੀ ਤੁਹਾਨੂੰ ਦੱਸ ਦਿੰਦੀ ਆ।
ਇੱਕੋ ਜਿਹੇ ਹੋਣਗੇ ਇਹ।
ਹਾਂ ਹੋਊਗਾ ਤਾਂ ਹੀ ਦੋ ਮੀਟਰ ਦਾ ਹੀ, ਤੇ ਪਰ ਚੌੜਾਈ ਬਹੁਤ ਹੈਗੀ ਹੈ ਦੁਪੱਟੇ ਦੀ।
ਹੂੰ
ਠੀਕ ਹੈ, ਮਿਲ ਜੂਗਾ ਸਾਢੇ ਚਾਰ ਸੌ ਦੇ ਵਿੱਚ। ਲਓ ਜੀ ਅਗਲਾ ਸੂਟ ਪੰਜ ਮੀਟਰ ਦਾ ਸੂਟ ਹੈ, ਇਸ ਤਰ੍ਹਾਂ ਦਾ ਪ੍ਰਿੰਟ ਹੈ, ਦੇਖ ਲਓ ਤੁਸੀਂ ਪ੍ਰਿੰਟ ਦੇਖ ਸਕਦੇ ਹੋ। ਤੇ ਸੂਟ ਨਾ ਜੀ ਇਹ ਅੱਛੀ ਕੰਪਨੀ ਦਾ ਸੂਟ ਹੈ ਇਹ ਮੈਨੂੰ ਲੱਗਦਾ। ਹਾਂ, ਏਕੇ ਟੈਕਸ ਦਾ ਸੂਟ ਆ, ਦੇਖੋ ਏਕੇ ਟੈਕਸ ਦਾ ਸੂਟ ਹੈ, ਬਹੁਤ ਪਿਆਰਾ ਸੂਟ ਹੈ। ਠੀਕ ਹੈ, ਤੇ ਪ੍ਰਿੰਟ ਦੇਖ ਲਓ, ਥੋੜੀ ਜਿਹੀ ਮਿਕਸਿੰਗ ਵਾਲਾ ਹੋਊਗਾ, ਹੈ ਇਹ ਏਕੇ ਟੈਕਸ ਦਾ, ਪਰ ਬਹੁਤ ਸੋਹਣਾ ਹੈ, ਪਰ ਬਿਲਕੁਲ ਪਿਓਰ ਕਾਟਨ ਨਹੀਂ ਹੈਗੀ, ਇਸ ਕਰਕੇ ਇਹਦੀ ਪ੍ਰਾਈਸ ਵੀ ਰਹੂਗੀ ਸਾਢੇ ਚਾਰ ਸੌ। ਬਿਨਾਂ ਦੁਪੱਟੇ ਤੋਂ ਹੈ ਇਹ ਵੀ, ਬਿਨਾਂ ਦੁਪੱਟੇ ਤੋਂ ਹੈ, ਪਰ ਕਾਟਨ ਬਹੁਤ ਸੋਹਣੀ ਹੈ। ਪਹਿਲਾਂ ਵੀ ਪਾਇਆ ਸੀ ਇਹ, ਆਪਣੇ ਕੋਲ ਤਿੰਨ ਸੂਟ ਸੀਗੇ, ਥਾਨ ਸੀਗਾ, ਬਸ ਇਹ ਲਾਸਟ ਵਾਲਾ ਪੀਸ ਬਚਿਆ। ਪਰ ਕਾਟਨ ਤਾਂ ਇਹ ਇੰਨੀ ਸੋਹਣੀ ਹੈ ਨਾ ਜੀ, ਪੁੱਛੋ ਹੀ ਨਾ ਬਸ। ਆਹ ਦੇਖੋ ਤੁਸੀਂ, ਕੌਣ ਕੌਣ ਕਹਿ ਸਕਦਾ ਇਹਨੂੰ, ਆਹ ਲਿਖੋ ਪਿਓਰ ਕਾਟਨ ਹੈ ਇਹ, ਤੇ ਕੌਣ ਕਹਿੰਦਾ ਇਹਨੂੰ ਵੀ ਇਹ ਸਾਢੇ ਚਾਰ ਸੌ ਦਾ ਸੂਟ ਹੋਊਗਾ। ਬੜੀ ਜ਼ਬਰਦਸਤ ਕਾਟਨ ਹੈ ਇਹ, ਬਹੁਤ ਸੋਹਣੀ ਕਾਟਨ ਹੈ। ਤੇ ਲਾਸਟ ਪੀਸ ਹੈ ਸਾਢੇ ਚਾਰ ਸੌ ਚ।
ਅੱਜ ਤਾਂ ਨਿਬੇੜਤਾ ਕੰਮ। ਲਓ ਜੀ, ਮੱਖਣ ਮਲਾਈ ਹੋਰ ਆ ਗਈ। ਆ ਲਓ ਮੱਖਣ ਮਲਾਈ, ਇਹਦੇ ਤੇ ਵੀ ਮੱਖਣ ਮਲਾਈ ਲਿਖਿਆ ਹੋਇਆ। ਬਹੁਤ ਸੋਹਣੀ ਕਾਟਨ ਹੈ ਇਹ ਵੀ, ਤੇ ਪੀਸ ਇਹ ਵੀ ਰਹੂਗਾ ਤੁਹਾਨੂੰ ਸਾਢੇ ਚਾਰ ਸੌ ਦੇ ਵਿੱਚ ਮਿਲੂਗਾ। ਬਹੁਤ ਸੋਹਣੀ ਕਾਟਨ ਤੇ ਬਹੁਤ ਸੋਹਣਾ ਕੱਪੜਾ, ਪੰਜ ਮੀਟਰ ਦਾ ਪੀਸ। ਲਓ ਜੀ, ਇਹ ਵੀ ਆਪਾਂ ਪਹਿਲਾਂ ਪੰਜ ਸੌ 'ਚ ਦਿੱਤਾ ਸੀ, ਅੱਜ ਇਹ ਤੁਹਾਨੂੰ ਸਾਢੇ ਚਾਰ ਸੌ 'ਚ ਮਿਲ ਰਿਹਾ, ਕਿਉਂਕਿ ਲਾਸਟ ਪੀਸ ਹੈ ਬਸ।
ਕੱਪੜਾ ਬਹੁਤ ਸੋਹਣਾ।
ਕੱਪੜਾ ਬਹੁਤ ਸੋਹਣਾ, ਕੱਪੜੇ ਦੀ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ, ਬੇਫਿਕਰ ਹੋ ਕੇ ਲੈ ਸਕਦੇ ਹੋ ਤੁਸੀਂ।
ਹੂੰ।
ਥੋੜੀ ਥੋੜੀ ਮਿਕਸਿੰਗ ਹੈ, ਹਲਕੀ ਹਲਕੀ, ਇਹ ਨਹੀਂ ਹੈ ਕਿ ਪੋਲਿਸਟਰ ਹੀ ਮਿਲੂਗਾ ਤੁਹਾਨੂੰ, ਸਿੰਥੈਟਿਕ ਮਿਲੂਗਾ, ਥੋੜਾ ਥੋੜਾ ਥੋੜੀ ਥੋੜੀ ਮਿਕਸਿੰਗ ਮਿਲੂਗੀ ਸਾਢੇ ਚਾਰ ਸੌ 'ਚ। ਇਹਦੇ ਨਾਲ ਦੁਪੱਟਾ ਹੈਗਾ ਕਾਟਨ ਦਾ, ਠੀਕ ਹੈ ਜੀ। ਆ ਲਓ ਪੰਜ ਮੀਟਰ ਦਾ ਸੂਟ, ਥੋੜੀ ਜਿਹੀ ਮਿਕਸਿੰਗ, ਬਿਲਕੁਲ ਕਲਰ ਨਹੀਂ ਜਾਊਗਾ, ਬਿਲਕੁਲ ਖਰਾਬ ਨਹੀਂ ਹੋਊਗਾ।
ਇਹ ਚ ਹੈਗੀ ਮਿਕਸ?
ਹਾਂ, ਥੋੜੀ ਜਿਹੀ ਮਿਕਸਿੰਗ ਹੈਗੀ ਹੈ, ਹੈਗੀ ਹੈ ਥੋੜੀ ਜਿਹੀ, ਥੋੜੀ ਬਹੁਤੀ, ਬਾਹਲੀ ਨਹੀਂ ਹੈ, ਮਾੜੀ ਮੋਟੀ ਹੋਊ।
ਮਾੜੀ ਮੋਟੀ ਹੋਣੀ ਹੈ, ਇਹ ਤਾਂ ਲੱਗਦਾ ਨਹੀਂ।
ਹੂੰ, ਮਾੜੀ ਮੋਟੀ ਹੋਊਗੀ। ਆ ਲਓ, ਇਹ ਮਿਲੂਗਾ ਇਹਦੇ ਨਾਲ ਕਾਟਨ ਦਾ ਦੁਪੱਟਾ। ਬਹੁਤ ਸੋਹਣੇ ਦੁਪੱਟੇ ਆ ਕਾਟਨ ਦੇ, ਐਨ ਵਧੀਆ ਘਰੇ ਲੈਣ ਵਾਲੇ। ਇਹ ਦੋ ਤੋਂ ਜ਼ਿਆਦਾ ਮਿਲੂਗਾ ਜੀ ਦੁਪੱਟਾ ਤੁਹਾਨੂੰ। ਇਹ ਮੈਨੂੰ ਵੱਡਾ ਲੱਗ ਰਿਹਾ ਦੁਪੱਟਾ, ਆਪਣੇ ਕੋਲੇ ਹੈਗਾ ਇੱਥੇ ਨਾਪਣ ਲਈ। ਹਾਂ, ਦੋ ਤੋਂ ਜ਼ਿਆਦਾ ਜੀ, ਸਵਾ ਦੋ ਤੋਂ ਥੋੜਾ ਬਹੁਤਾ ਘੱਟ ਹੋਊਗਾ, ਪਰ ਦੋ ਤੋਂ ਤੁਹਾਨੂੰ ਜ਼ਿਆਦਾ ਮਿਲੂਗਾ ਇਹ ਦੁਪੱਟਾ।
ਐਡੇ ਹੀ ਹੁੰਦੇ ਆ ਇਹਨਾਂ ਨੂੰ ਸੂਟਾਂ ਨੂੰ।
ਸਵਾ ਦੋ ਐਂ ਹੁੰਦੇ ਨੇ ਜੀ ਇਹ। ਦੁਕਾਨਾਂ ਤੇ ਵੀ ਤੁਸੀਂ ਲੈਣ ਜਾਓਗੇ, ਅਸੀਂ ਵੀ ਤਾਂ ਦੁਕਾਨਾਂ ਤੋਂ ਲੈਣੇ ਆ, ਅਸੀਂ ਕਿਹੜਾ ਘਰੇ ਬਣਾਉਣੇ ਆ।
ਹਾਂ। ਹੂੰ।
ਤੇ ਦੁਕਾਨ ਤੇ ਜਾਓਗੇ ਉਹ ਵੀ ਤੁਹਾਨੂੰ ਇਹ ਸਵਾ ਦੋ ਕਹਿ ਕੇ ਦੇਣਗੇ, ਪਰ ਅਸੀਂ ਥੋੜੀ ਜ਼ਿਆਦਾ ਸੱਚ ਬੋਲ ਦਿੰਦੇ ਆ। ਤੇ ਆ ਲਓ ਸਵਾ ਸਾਢੇ ਚਾਰ ਸੌ ਦੇ ਵਿੱਚ। ਲਓ ਇਹ ਵਾਲਾ ਸੂਟ ਮਹਿੰਦੀ ਕਲਰ ਦੇ ਵਿੱਚ, ਠੀਕ ਹੈ, ਬਹੁਤ ਸੋਹਣਾ ਸੂਟ ਹੈ ਤੇ ਸੇਮ ਹੀ ਹੈ, ਬਸ ਕਲਰ ਫਰਕ ਹੈ। ਇਹ ਦੁਪੱਟਾ ਵੀ ਦੋ ਤੋਂ ਜ਼ਿਆਦਾ ਮਿਲੂ, ਸਵਾ ਦੋ ਹੀ ਹੋਊਗਾ। ਕਾਟਨ ਦਾ ਦੁਪੱਟਾ ਸਾਢੇ ਚਾਰ ਸੌ 'ਚ। ਲਓ ਜੀ, ਇਹ ਸਾਰੇ ਸੂਟ ਸੀਗੇ ਆਪਣੇ ਸਾਢੇ ਚਾਰ ਸੌ ਵਾਲੇ ਸੂਟ, ਠੀਕ ਹੈ। ਹੁਣ ਮੈਂ ਥੋੜੀ ਜੀ ਇਹਦੀ ਪ੍ਰਾਈਸ ਜਿਹੜੀ ਥੋੜੀ ਜਿਹੀ ਅਪ ਹੋਊਗੀ ਉਹ ਦਿਖਾਉਣੀ ਆ। ਲਓ ਇਹ ਵੀ ਆਪਣੇ ਕੋਲੇ ਹੁਣ ਸਿੰਗਲ ਪੀਸ ਹੈ, ਚੱਕੋ। ਇਹ ਵਾਲਾ ਕਾਟਨ ਦਾ ਸੂਟ ਹੈ ਜੀ, ਇਹ ਬਿਲਕੁਲ ਕਾਟਨ ਹੈ ਇਹ। ਇਹਦੇ ਤੇ ਆਹ ਵਾਲਾ ਵਰਕ ਹੋਇਆ ਹੋਇਆ ਤੇ ਪੀਚ ਕਲਰ, ਆਹ ਦੇਖ ਲਓ, ਜ਼ਿਆਦਾ ਨਾ ਖੋਲਾ, ਲੇਸ ਲੱਗੀ ਹੋਈ ਹੈ ਨੀਚੇ, ਇਹ ਤੇ ਸਾਰੇ ਤੇ ਵਰਕ ਹੋਇਆ ਹੋਇਆ ਘੇਰੇ ਤੇ, ਫਿਰ ਇਹਦੇ ਉੱਪਰ ਫਰੰਟ ਤੇ ਸਾਰੇ ਵਰਕ ਹੋਇਆ ਹੋਇਆ, ਠੀਕ ਹੈ ਜੀ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਤੇ ਆਹ ਦੇਖ ਲਓ ਬੂਟੀ ਇੱਦਾਂ ਪਈ ਹੋਈ ਹੈ ਸਾਰੇ।
ਹੂੰ।
ਤੇ ਫਿਰ ਮੈਂ ਤੁਹਾਨੂੰ ਦੱਸ ਦੇਣੀ ਆ ਜੀ ਸਲਵਾਰ ਕਿਹੋ ਜਿਹੀ ਹੈ। ਉਹ ਸਲਵਾਰ ਇਹਦੀ ਨਾਲ ਦੀ ਹੈ ਜੀ, ਬਿਲਕੁਲ ਨਾਲ।
ਹੂੰ।
ਜਦੋਂ ਤੁਸੀਂ ਧੋਵੋਗੇ ਇਹਨੇ ਪੂਰਾ ਗੱਫ ਹੋ ਜਾਣਾ, ਇਹ ਬਿਲਕੁਲ ਕਾਟਨ ਹੈ।
ਹੂੰ।
ਜਿਹੜਾ ਇਹਦਾ ਥੋੜਾ ਜਿਹਾ ਕੜਾਜ ਆ ਉਹ ਵੀ ਖਤਮ ਹੋ ਜਾਣਾ, ਠੀਕ ਹੈ ਜੀ। ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ, ਦੁਪੱਟਾ ਵੀ ਕਾਟਨ ਦਾ। ਇਹਨੂੰ ਵੀ ਜਦੋਂ ਵਾਸ਼ ਕਰੋਗੇ ਇਹਨੇ ਥੋੜਾ ਸੌਫਟ ਹੋ ਜਾਊਗਾ ਤੇ ਸੋਹਣਾ ਹੋ ਜਾਊਗਾ। ਇਹਦੇ ਫੋਰ ਸਾਈਡ ਲੇਸ ਲੱਗੀ ਹੈ। ਆ ਲਓ, ਬਹੁਤ ਚੌੜਾ ਦੁਪੱਟਾ ਹੈ, ਸਾਰੇ ਤੇ ਵਰਕ ਹੋਇਆ ਵੇ ਤੇ ਸਵਾ ਦੋ ਮੀਟਰ ਦੁਪੱਟਾ ਮਿਲੂਗਾ ਤੁਹਾਨੂੰ।
ਹੂੰ।
ਆ ਲਓ, ਬਹੁਤ ਸੋਹਣਾ ਸੂਟ ਹੈ। ਇਹ ਵੀ ਲਾਸਟ ਪੀਸ ਹੈ, ਅੱਜ ਤੁਹਾਨੂੰ ਇਹ ਮਿਲ ਰਿਹਾ ਸਾਢੇ ਛੇ ਸੌ ਦੇ ਵਿੱਚ। ਪਹਿਲਾਂ ਇਹ ਆਪਾਂ ਪਹਿਲਾਂ ਅੱਠ ਸੌ 'ਚ ਦਿੱਤਾ, ਫਿਰ ਸੱਤ ਸੌ 'ਚ ਦਿੱਤਾ, ਅੱਜ ਤੁਹਾਨੂੰ ਹੋਰ ਡਿਸਕਾਊਂਟ ਹੈ, ਅੱਜ ਤੁਹਾਨੂੰ ਸਾਢੇ ਛੇ ਸੌ ਦੇ ਵਿੱਚ ਮਿਲ ਰਿਹਾ ਇਹ ਸੂਟ। ਕਿਉਂਕਿ ਅੱਜ ਤਾਂ ਬਸ ਨਿਬੇੜਨ ਦਾ ਹੀ ਕੰਮ ਹੈ, ਬਾਰ-ਬਾਰ ਮੈਂ ਇਹਨਾਂ ਨੂੰ ਨਹੀਂ ਲੈ ਕੇ ਆਉਣਾ ਚਾਹੁੰਦੀ।
ਪਰ ਸੂਟ ਬਹੁਤ ਸੋਹਣੇ ਆ, ਪ੍ਰਾਈਸ ਤੇ ਬਿਲਕੁਲ ਨਾ ਜਾਇਓ ਤੁਸੀਂ। ਲਓ ਜੀ, ਇਹ ਹੈਗਾ ਮਸਲੀਨ ਕਾਟਨ ਦਾ। ਲਓ, ਇਹ ਵੀ ਪੂਰਾ ਡਿਸਕਾਊਂਟ ਆ ਜਿਹਦੇ ਤੇ ਵੀ ਬਹੁਤ ਜ਼ਿਆਦਾ। ਹਲੋ, ਇਹਦੇ ਘੇਰੇ ਤੇ ਵਰਕ, ਘੇਰਾ ਬਹੁਤ ਹੈ, ਸਤਾਈ ਅਠਾਈ ਹੋਣਾ ਘੇਰਾ ਤਾਂ ਇਹਦਾ।
ਹੂੰ
ਤੇ ਇਹ ਨਾ ਉਹ ਵਾਲਾ ਸਟੱਫ ਹੈਗਾ ਜਿਵੇਂ ਮਸਲੀਨ ਕਾਟਨ ਨਹੀਂ ਹੁੰਦੀ, ਉਹ ਵਾਲਾ ਹੈ।
ਹੂੰ।
ਮਸਲੀਨ ਕਾਟਨ, ਮਸਲੀਨ ਹੈ, ਮਸਲੀਨ ਦਾ ਸੂਟ ਹੈ ਇਹ, ਠੀਕ ਹੈ ਜੀ। ਤੇ ਬਹੁਤ ਸੋਹਣਾ ਸੂਟ ਹੈ, ਘੇਰੇ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ, ਬੜੀ ਸਫਾਈ ਨਾਲ ਵਰਕ ਹੋਇਆ ਹੋਇਆ। ਬਾਜੂ ਤੇ ਵਰਕ ਨਹੀਂ ਹੈਗਾ, ਘੇਰੇ ਘੇਰੇ ਤੇ ਵਰਕ ਹੈ ਸਿਰਫ ਇਹਦੇ, ਬਹੁਤ ਸੋਹਣਾ ਵਰਕ ਹੈ। ਤੇ ਕਲਰ ਤੁਸੀਂ ਦੇਖ ਹੀ ਰਹੇ ਹੋ, ਠੀਕ ਹੈ ਜੀ। ਤੇ ਇਹਦੇ ਨਾਲ ਤੁਹਾਨੂੰ ਮਿਲੂਗਾ ਹਾਫ ਪਿਓਰ ਸ਼ਿਫੋਨ ਦਾ ਦੁਪੱਟਾ। ਦੁਪੱਟਾ ਆਪਾਂ ਦੇਖ ਲੈਨੇ ਆ, ਪੱਲੇ ਤੇ ਇਹਦੇ ਲੇਸ ਲੱਗੀ, ਪੱਟੀ ਲੱਗੀ ਹੋਈ ਹੈ। ਤੇ ਬਾਕੀ ਦੁਪੱਟਾ ਹੈ ਜਿਹੜਾ ਉਹ ਮੈਂ ਦੱਸ ਦਿੰਦੀ ਤੁਹਾਨੂੰ ਕਿੰਨਾ ਕੁ ਹੋਊਗਾ। ਲਓ ਜੀ, ਸਵਾ ਦੋ ਦੁਪੱਟਾ ਹੈਗਾ।
ਸਵਾ ਦੋ, ਸਵਾ ਦੋ।
ਹੂੰ ਤੇ ਇਹ ਹੈਗਾ ਹਾਫ ਪਿਓਰ ਚ ਹੀ ਆ ਜਾਊਗਾ ਜੀ ਇਹ ਦੁਪੱਟਾ ਦਾ ਤੁਹਾਨੂੰ। ਹੂੰ ਸੋਹਣਾ ਸੂਟ ਹੈ, ਪਰ ਪ੍ਰਾਈਸ ਵੀ ਕੁਛ ਨਹੀਂ ਹੈ ਉਹਦੇ ਮੁਤਾਬਕ, ਸਾਢੇ ਛੇ ਸੌ ਦੇ ਵਿੱਚ ਇਹ ਸੂਟ ਤੁਹਾਨੂੰ ਮਿਲ ਰਿਹਾ, ਠੀਕ ਹੈ। ਤੁਸੀਂ ਕਿਸੇ ਨੂੰ ਦੇਣਾ ਹੈ ਤਾਂ ਵੀ ਬਹੁਤ ਵਧੀਆ, ਜੇ ਤੁਸੀਂ ਆਪ ਪਾਉਣਾ ਹੈ ਤਾਂ ਵੀ ਬਹੁਤ ਵਧੀਆ, ਜਿਵੇਂ ਮਰਜ਼ੀ ਕਰ ਲਓ, ਸਾਢੇ ਛੇ ਸੌ 'ਚ। ਅਗਲਾ ਇਸ ਇਹਦਾ ਹੀ ਭਰਾ ਹੈਗਾ ਸਾਢੇ ਛੇ ਸੌ 'ਚ, ਸਾਰਾ ਆਪਾਂ ਨਾ ਖੋਲੀਏ। ਆ ਲਓ, ਬਿਲਕੁਲ ਸੇਮ ਹੈ, ਠੀਕ ਹੈ ਜੀ, ਉਦਾਂ ਹੀ ਵਰਕ ਹੋਇਆ ਵੇ
ਹੂੰ।
ਫਰੋਜ਼ੀ ਕਲਰ 'ਚ। ਤੇ ਇਹ ਇਹਦਾ ਦੁਪੱਟਾ ਹੈ, ਉਦਾਂ ਹੀ ਦੁਪੱਟਾ ਹਾਫ ਪਿਓਰ ਸ਼ਿਫੋਨ ਦਾ, ਠੀਕ ਹੈ ਜੀ। ਤੇ ਪ੍ਰਾਈਸ ਸਾਢੇ ਛੇ ਸੌ। ਲਓ ਜੀ, ਅਗਲਾ ਸੂਟ ਕੈਮਰੇ 'ਚ ਦੇਖਣਾ, ਬੀਬੀ ਭੁੱਲ ਗਈ ਜੀ ਕੈਮ ਸੂਟ ਵੇਂਦੀ ਵੇਂਦੀ ਕੈਮਰਾ ਛੱਡਤਾ, ਪਾਸੇ ਦੀ ਦੇਖਣ ਲੱਗ ਗਈ।
ਹਾਂ,
ਲਓ ਜੀ, ਆ ਲਓ,
ਬਹੁਤ ਸੋਹਣੇ ਸੂਟ ਹੈ।
ਠੀਕ ਹੈ। ਲਓ ਜੀ, ਬਹੁਤ ਸੋਹਣਾ ਸੂਟ ਹੈ, ਬੀਬੀ ਨੇ ਦੱਸਤਾ ਤੁਹਾਨੂੰ ਵੀ ਬਹੁਤ ਸੋਹਣਾ ਸੂਟ ਹੈ।
ਸਾਰੇ ਹੀ ਸੋਹਣੇ ਆ ਸੂਟ ਤਾਂ।
ਸੂਟ ਤਾਂ ਸਾਰੇ ਬਹੁਤ ਸੋਹਣੇ ਆ, ਸੂਟ ਕੋਈ ਘੱਟ ਨਹੀਂ ਹੈ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਲੈਣ ਵੇਲੇ ਬੇਫਿਕਰ ਹੋ ਕੇ ਖਰੀਦ ਲਿਓ ਸਾਢੇ ਛੇ ਸੌ 'ਚ।
ਹੂੰ।
ਲਓ ਜੀ, ਆਹ ਵਾਲਾ ਸੂਟ। ਹੁਣ ਜਿਹੜੀ ਕੈਟੇਗਰੀ ਤੁਹਾਨੂੰ ਸ਼ੁਰੂ ਹੋਈ ਹੈ, ਆਹ ਵਾਲੇ ਸੂਟ ਨੇ ਜਿਹੜੇ ਇੱਕੋ ਜਿਹੇ ਨੇ ਸਾਰੇ, ਇਹ ਸੱਤ ਸੌ ਦੇ ਵਿੱਚ ਮਿਲਣ ਵਾਲੇ ਨੇ ਹੁਣ ਤੁਹਾਨੂੰ, ਸੌਰੀ ਸਾਢੇ ਸੱਤ ਸੌ 'ਚ, ਇਹ ਸਾਰੇ ਸਾਢੇ ਸੱਤ ਸੌ 'ਚ ਮਿਲਣ ਵਾਲੇ ਸੂਟ ਹੈ।
ਸਾਢੇ ਸਾਢੇ ਸੱਤ।
ਕਾਟਨ ਦਾ ਸੂਟ, ਬਿਲਕੁਲ ਕਾਟਨ, ਆਹ ਵਾਲੀ ਬਿਲਕੁਲ ਕਾਟਨ, ਮਾੜੀ ਮੋਟੀ ਕੋਈ ਇੱਕ ਦੋ ਪਰਸੈਂਟ ਮਿਕਸਿੰਗ ਹੈ। ਤੇ ਔਰਗੈਂਜ਼ਾ ਲੱਗ ਕੇ ਵਰਕ ਹੋਇਆ ਵਿਆ, ਤੇ ਇਹਦੇ ਤੇ ਆਹ ਲੇਸ ਵੀ ਲੱਗੀ ਹੋਈ ਹੈ, ਆਹ ਦੇਖੋ, ਠੀਕ ਹੈ ਜੀ।
ਹੂੰ।
ਤੇ ਇਹ ਹੈਗਾ ਇਹਦੇ ਨਾਲ ਸਲਵਾਰ ਦਾ ਪੀਸ, ਤੇ ਸਲਵਾਰ ਹੈ ਜਿਹੜੀ ਉਹ ਲੋ ਬਹੁਤ ਜ਼ਿਆਦਾ ਸੀ ਥਰੂ ਨਹੀਂ ਹੈਗੀ, ਧੋ ਕੇ ਇਹਨੇ ਗੱਫ ਹੋ ਜਾਣਾ, ਠੀਕ ਹੈ ਜੀ। ਪੀਚ ਕਲਰ ਦਾ ਢਾਈ ਢਾਈ ਮੀਟਰ ਦੇ ਪੀਸ ਰਹਿਣਗੇ ਸਲਵਾਰ ਦਾ ਔਰ ਸ਼ਰਟ ਦਾ।
ਠੀਕ ਹੈ ਜੀ। ਇਹ ਹੈਗਾ ਸ਼ਰਟ, ਬਲੈਕਿਸ਼ ਗ੍ਰੇ ਜਿਹਾ ਸ਼ਰਟ ਹੈਗਾ ਇਹਦਾ, ਕਾਫੀ ਸੋਹਣਾ ਲੱਗਦਾ ਸੂਟ, ਬਹੁਤ ਸੋਹਣਾ ਸੂਟ ਹੈ। ਤੇ ਇਹ ਹੈ ਇਹਦੀ ਸਲਵਾਰ, ਸਲਵਾਰ ਵੀ ਪ੍ਰਿੰਟ ਹੈ ਉਹਦੇ ਉੱਪਰ ਸਲਵਾਰ ਦੇ। ਤੇ ਇਹ ਹੈਗਾ ਜੀ ਮਸਲੀਨ ਦਾ ਇਹਦੇ ਨਾਲ ਦੁਪੱਟਾ, ਔਰ ਦੁਪੱਟੇ ਦੇ ਲੜਾਂ ਤੇ ਔਰਗੈਂਜ਼ਾ ਲੱਗਿਆ ਹੋਇਆ। ਆ ਲਓ, ਔਰਗੈਂਜ਼ਾ ਲੱਗ ਕੇ ਵਰਕ ਹੋਇਆ ਔਰ ਲੇਸ ਲੱਗੀ ਹੋਈ ਹੈ।
ਹੂੰ
ਤੇ ਖੁੱਲੇ ਚੌੜੇ ਫੋਰ ਸਾਈਡ ਲੇਸ, ਐ ਵੱਡੇ ਵੱਡੇ ਦੁਪੱਟੇ ਨੇ। ਇਹ ਤਾਂ ਢਾਈ ਢਾਈ ਮੀਟਰ ਦੇ ਦੁਪੱਟੇ ਹੀ ਹੋਣਗੇ, ਬਹੁਤ ਸੋਹਣੇ ਦੁਪੱਟੇ ਨੇ, ਛੋਟੇ ਨਹੀਂ ਹੈਗੇ, ਕਾਫੀ ਵੱਡੇ ਵੱਡੇ ਦੁਪੱਟੇ ਨੇ, ਢਾਈ ਢਾਈ ਮੀਟਰ ਦੇ ਹੀ ਆ ਤਾਂ। ਤੇ ਇਹਦੀ ਪ੍ਰਾਈਸ ਰਹੂਗੀ ਜੀ ਸਾਢੇ ਸੱਤ ਸੌ। ਆਹ ਲਓ, ਇਹ ਸੂਟ ਤੁਹਾਨੂੰ ਸਾਢੇ ਸੱਤ ਸੌ ਚ ਮਿਲ ਜੂਗਾ। ਸ਼ਿਪਿੰਗ ਚਾਰजेस ਤੁਸੀਂ ਕੋਈ ਨਹੀਂ ਦੇਣੇ। ਲਓ ਵੀ, ਇਹ ਸੂਟ ਸੇਮ ਇਹਦੇ ਨਾਲ ਦਾ ਹੀ ਹੈ, ਅਗਲਾ ਕਲਰ ਦਾ ਹੀ ਫਰਕ ਹੈ। ਆ ਲਓ, ਇਹ ਹੈਗਾ ਜੀ ਬਲੈਕਿਸ਼ ਗ੍ਰੇ ਦੇ ਵਿੱਚ ਇਹ ਵਾਲਾ ਸੂਟ ਹੈ, ਔਰਗੈਂਜ਼ਾ ਲਾ ਕੇ ਉੱਪਰ ਵਰਕ ਹੋਇਆ, ਲੇਸ ਲੱਗੀ ਹੋਈ ਹੈ ਤੇ ਇਹ ਇਹਦੇ ਨਾਲ ਸਲਵਾਰ ਹੈ। ਠੀਕ ਹੈ, ਕਲਰ ਸਹੀ ਦੇਖ ਰਹੇ ਹੋਵੋਗੇ।
ਵਾਹ।
ਤੇ ਇਹ ਰਹੂਗਾ ਇਹਦੇ ਨਾਲ ਦੁਪੱਟਾ, ਦੁਪੱਟੇ ਦੇ ਪੱਲਿਆਂ ਤੇ ਔਰਗੈਂਜ਼ਾ ਲਾ ਕੇ ਵਰਕ ਹੋਇਆ, ਫੋਰ ਸਾਈਡ ਲੇਸ ਲੱਗੀ ਹੈ ਔਰ ਮਸਲੀਨ ਦਾ ਖੁੱਲਾ ਡੁੱਲਾ ਢਾਈ ਮੀਟਰ ਦਾ ਦੁਪੱਟਾ। ਠੀਕ ਹੈ ਜੀ, ਪ੍ਰਾਈਸ ਸਾਢੇ ਸੱਤ ਸੌ, ਸਾਢੇ ਸੱਤ ਸੌ ਦੇ ਵਿੱਚ ਮਿਲਣੇ ਆ। ਤੇ ਆਹ ਵਾਲਾ ਸੂਟ ਆ ਜਿਹੜਾ, ਇਹ ਮਸਲੀਨ ਦੇ ਵਿੱਚ ਹੀ ਹੈ ਜੀ, ਸਾਰਾ ਸੂਟ ਮਸਲੀਨ ਦੇ ਵਿੱਚ। ਲਓ ਦੇਖ ਲਓ, ਬਹੁਤ ਸੋਹਣਾ ਸ਼ੰਕਰ ਕੰਪਨੀ ਦਾ ਇਹ ਕੱਪੜਾ ਹੈਗਾ ਮਸਲੀਨ, ਬਹੁਤ ਪਿਆਰਾ ਮਸਲੀਨ ਦਾ ਸਟਫ ਹੈਗਾ, ਬਹੁਤ ਸੋਹਣਾ ਪ੍ਰਿੰਟ ਹੈ, ਕਲਰ ਬਹੁਤ ਸੋਹਣਾ ਹੈ। ਠੀਕ ਹੈ ਜੀ, ਲਓ ਪੰਜ ਮੀਟਰ ਦਾ ਸੂਟ ਮਿਲੂਗਾ, ਪ੍ਰਾਈਸ ਸਾਢੇ ਸੱਤ ਸੌ। ਲਓ ਜੀ, ਅਗਲੇ ਦੇਖ ਲਓ ਤੁਸੀਂ, ਦੋ ਸੂਟ ਹੈ ਆਪਣੇ ਕੋਲੇ। ਇਹ ਕਾਟਨ ਦੀਆਂ ਸਲਵਾਰਾਂ ਨੇ। ਹਾਂ, ਕਾਟਨ ਦੀਆਂ ਸਲਵਾਰਾਂ ਨੇ, ਸਲਵਾਰਾਂ ਦੇ ਉੱਪਰ ਹੋਇਆ ਹੋਇਆ ਇਸ ਤਰ੍ਹਾਂ ਵਰਕ, ਬਲੈਕ ਕਲਰ ਦੀ ਸਲਵਾਰ ਹੈ। ਇਹ ਜਾਰਜਟ ਦੀ ਨਾਲ ਤੁਹਾਨੂੰ ਸ਼ਰਟ ਮਿਲੂਗੀ। ਆ ਲਓ, ਢਾਈ ਮੀਟਰ ਦੀ ਜਾਰਜਟ ਦੀ ਸ਼ਰਟ ਮਿਲੂਗੀ। ਠੀਕ ਹੈ ਜੀ, ਤੇ ਪ੍ਰਾਈਸ ਹੈ ਜੀ ਸਾਢੇ ਸੱਤ ਸੌ। ਇਹ ਸੂਟ ਤੁਹਾਨੂੰ ਸਾਢੇ ਸੱਤ ਸੌ ਚ ਮਿਲ ਜੂਗਾ ਤੇ ਸ਼ਿਪਿੰਗ ਚਾਰजेस ਤੁਸੀਂ ਬਿਲਕੁਲ ਨਹੀਂ ਦੇਣੇ। ਲਓ ਜੀ, ਅਗਲਾ ਸੂਟ, ਇਹ ਵੀ ਬਲੈਕ ਸੇਮ ਹੀ ਹੈ, ਬਸ ਵਰਕ ਦਾ ਫਰਕ ਹੈ। ਸਲਵਾਰਾਂ ਦੋ ਨੇ ਆਪਣੇ ਕੋਲੇ, ਦੋ ਸ਼ਰਟਾਂ ਨੇ ਤੇ ਬਸ ਵਰਕ ਦਾ ਫਰਕ ਹੈ, ਹੋਰ ਕੁਝ ਵੀ ਫਰਕ ਨਹੀਂ ਹੈਗਾ। ਠੀਕ ਹੈ ਜੀ, ਕਾਟਨ ਦੀਆਂ ਸਲਵਾਰਾਂ ਨੇ ਔਰ ਜਾਰਜਟ ਦੇ ਸ਼ਰਟ ਨੇ। ਠੀਕ ਹੈ ਜੀ, ਸਾਢੇ ਸੱਤ ਸੌ ਦੇ ਵਿੱਚ ਮਿਲ ਜਾਣਗੇ। ਤੇ ਜਾਰਜਟ ਬਹੁਤ ਸੋਹਣੀ ਹੈ, ਖੁਰਦਰੀ ਬਿਲਕੁਲ ਨਹੀਂ ਹੈ, ਸੌਫਟ ਪਈ ਹੈ ਜਾਰਜਟ, ਬਹੁਤ ਸੋਹਣੀ। ਹੋਰ ਇਹ ਵਰਕ ਵਾਲੀ ਸਲਵਾਰ ਰਹੀ ਤੇ ਆ ਰਿਹਾ ਜੀ ਇਹਦੇ ਨਾਲ ਸ਼ਰਟ, ਸਾਢੇ ਸੱਤ ਸੌ ਦੇ ਵਿੱਚ ਮਿਲ ਜੂਗਾ ਇਹ ਸੂਟ ਤੁਹਾਨੂੰ। ਬਹੁਤ ਸੋਹਣਾ ਸੂਟ ਹੈ ਤੇ ਨਾਲ ਵਰਕ ਵੀ ਬਹੁਤ ਸੋਹਣਾ ਸਲਵਾਰ ਦੇ ਉੱਪਰ। ਆ ਲਓ, ਬਹੁਤ ਪਿਆਰਾ ਵਰਕ ਹੋਇਆ ਹੋਇਆ।
ਠੀਕ ਹੈ ਜੀ। ਤੇ ਪ੍ਰਾਈਸ ਅੱਜ ਤੁਹਾਨੂੰ ਸਾਢੇ ਸੱਤ ਸੌ ਹੀ ਮਿਲ ਰਹੀ ਹੈ। ਅੱਜ ਅਸੀਂ ਦੇਵੀ ਦਿਆਲ ਹੋਈ ਵੀ ਆ। ਲਓ ਜੀ, ਅੱਜ ਆਪਾਂ ਬੈਸਟ ਕਮੈਂਟਰ ਦਾ ਜਿਹੜਾ ਸੂਟ ਕੱਢਦੇ ਹੁੰਦੇ ਆ, ਉਹ ਕੱਢਦੇ ਆ, ਕਿਉਂਕਿ ਦੋ ਤਿੰਨ ਦਿਨ ਪਿੱਛੇ ਅਸੀਂ ਬਹੁਤ ਜ਼ਿਆਦਾ ਬਿਜ਼ੀ ਰਹੇ। ਸਾਡੇ ਤੋਂ ਨਾ ਵੀਡੀਓ ਬੜੀ ਮੁਸ਼ਕਲ ਬਣਦੀ ਸੀਗੀ, ਟਾਈਮ ਹੀ ਨਹੀਂ ਹੁੰਦਾ ਸੀਗਾ। ਸੋ ਸੰਡੇ ਵਾਲਾ ਜਿਹੜੀ ਆਪਾਂ ਅਵਾਰਡ ਕੱਢਦੇ ਹੁੰਦੇ ਆ ਨਾ, ਉਹ ਡਰਾਅ ਅੱਜ ਕੱਢਾਂਗੇ। ਅੱਜ ਹੈਗਾ ਦਿਨ ਵੈਂਸਡੇ, ਬੁੱਧਵਾਰ। ਅੱਜ ਆਪਾਂ ਬੁੱਧਵਾਰ ਨੂੰ ਸੰਡੇ ਵਾਲਾ ਜਿਹੜਾ ਸੂਟ ਸੀਗਾ ਕੱਢ ਕੇ ਦੇਣਾ ਸੀਗਾ ਬੈਸਟ ਕਮੈਂਟਰ ਦਾ, ਉਹ ਅੱਜ ਕੱਢਣ ਲੱਗੇ ਆ। ਤੇ ਥੋੜਾ ਲੇਟ ਹੋ ਗਏ, ਚਲੋ ਕੋਈ ਗੱਲ ਨਹੀਂ। ਲਓ ਜੀ, ਅੱਜ ਆਪਾਂ ਚੱਕ ਰਹੇ ਹਾਂ ਤੀਹ ਅੱਠ ਵਾਲੀ ਵੀਡੀਓ ਚੱਕ ਲਈ ਹੈ ਮੈਂ। ਸਲੋ ਹੀ ਚੱਲ ਰਿਹਾ ਨੈਟ ਹੀ ਮੇਰਾ ਖਿਆਲ ਬਹੁਤ।
ਹੂੰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਆਪਣੇ ਚੈਨਲ ਫਸਟ।
ਮੁੱਕਣ ਵਾਲਾ ਹੀ ਆ ਚਾਰਜਿੰਗ।
ਕੋਈ ਨਾ। ਲਓ ਜੀ, ਇਹ ਹੈਗਾ ਜੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਲੀ ਵਾਲੇ, ਇਹ ਵਾਲੀ ਆਈਡੀ ਹੈ ਜੀ। ਤੇ ਇਹਦੇ ਆਪਾਂ ਪਹਿਲਾਂ ਦੇਖ ਲੈਂਦੇ ਆ ਕਮੈਂਟ ਕਿੰਨੇ ਨੇ। ਹੰਡਰਡ ਪਲੱਸ ਕਮੈਂਟ ਨੇ ਜੀ ਸੰਤ ਬਾਬਾ ਅਜੀਤ ਸਿੰਘ ਜੀ। ਓਹੋ, ਇਹਦਾ ਸਕਰੀਨਸ਼ਾਟ ਲੈ ਲੈਂਦੇ ਆ। ਲਓ ਲਓ ਜੀ, ਨੈਕਸਟ ਦੇਖਦੇ ਹਾਂ ਹੁਣ ਆਪਾਂ। ਸਲੋ ਹੈ ਨੈਟ, ਹੌਲੀ ਹੌਲੀ ਚੱਲਦਾ ਹੈ।
ਹੂੰ।
ਸਹੀ ਆ ਰਿਹਾ ਵਿੱਚ?
ਹੂੰ।
ਲਓ ਜੀ, ਦਵਿੰਦਰ ਵੜੈਚ ਛੇ ਅੱਠ ਅੱਠ ਪੰਜ ਦੀ ਆਈਡੀ ਹੈ। ਤੇ ਹੁਣ ਆਪਾਂ ਇਹਨਾਂ ਦੇ ਕਮੈਂਟ ਦੇਖ ਲੈਂਦੇ ਹਾਂ। ਹੰਡਰਡ ਪਲੱਸ ਦਵਿੰਦਰ ਵੜੈਚ। ਲਓ ਜੀ, ਇਹਨਾਂ ਦਾ ਵੀ ਸਕਰੀਨਸ਼ਾਟ ਲੈ ਲਿਆ। ਨੈਕਸਟ ਦੇਖਦੇ ਹਾਂ। ਗੱਗੂ ਸਿੰਘ ਅੱਠ ਜ਼ੀਰੋ ਅੱਠ ਤਿੰਨ, ਇਹਨਾਂ ਦੇ ਕਮੈਂਟ ਦੇਖ ਲਈਏ ਕਿੰਨੇ ਨੇ। ਲਓ ਜੀ, ਹੰਡਰਡ ਪਲੱਸ ਗੱਗੂ ਸਿੰਘ। ਲਓ ਜੀ, ਹੁਣ ਆਪਾਂ ਤਿੰਨਾਂ ਦੇ ਸਕਰੀਨਸ਼ਾਟ ਲੈ ਲੈਨੇ ਤੇ ਤਿੰਨਾਂ ਪਰਚੀਆਂ ਤਿੰਨ ਬਣਾ ਰੱਖੀਆਂ ਨੇ ਆਪਾਂ। ਆ ਲਓ ਜੀ, ਸੇਮ ਸਾਈਜ਼ ਦੀਆਂ ਪਰਚੀਆਂ ਆਪਣੇ ਕੋਲੇ ਬਣੀਆਂ ਹੋਈਆਂ ਨੇ ਔਰ ਦੇਖ ਲਓ ਬਿਲਕੁਲ ਪਲੇਨ ਨੇ, ਦੋਨੇ ਪਾਸੇ ਚੈੱਕ ਕਰ ਲਓ। ਤੇ ਹੁਣ ਆਪਾਂ ਇਹਦੇ ਤੇ ਲਿਖ ਲੈਨੇ ਆ।
ਲਓ ਜੀ, ਇੱਕ ਤਾਂ ਹੈ ਗੱਗੂ ਸਿੰਘ, ਠੀਕ ਹੈ ਜੀ। ਦੂਜੇ ਹੈਗੇ ਆ ਦਵਿੰਦਰ ਵੜੈਚ, ਠੀਕ ਹੈ ਜੀ। ਔਰ ਤੀਸਰੇ ਹੈਗੇ ਆ ਸੰਤ ਬਾਬਾ ਹੰਸਲੀ ਵਾਲੇ। ਲਓ, ਤਿੰਨਾਂ ਦੇ ਪਰਚੀਆਂ ਚੈੱਕ ਕਰ ਲਓ ਤੁਸੀਂ। ਆ ਲਓ, ਆਹ ਪਰਚੀ ਦੇਖੋ, ਸੰਤ ਬਾਬਾ ਹੰਸਲੀ ਸਿੰਘ ਵਾਲੇ, ਹੰਸਲੀ ਵਾਲੇ, ਤੇ ਇਹ ਹੈ ਮੈਥੋਂ ਮਿਟ ਗਿਆ, ਹਾਂ ਇਹਦੇ ਤੋਂ ਨਾ ਮਿਟੀ ਜਾਂਦਾ, ਦਵਿੰਦਰ ਵੜੈਚ ਤੇ ਗੱਗੂ ਸਿੰਘ। ਠੀਕ ਹੈ ਜੀ, ਤਿੰਨ ਪਰਚੀਆਂ ਬਣ ਗਈਆਂ। ਹੁਣ ਆਪਾਂ ਤਿੰਨਾਂ ਪਰਚੀਆਂ ਨੂੰ ਫੋਲਡ ਕਰ ਲੈਂਦੇ ਹਾਂ। ਬਿਲਕੁਲ ਤੁਹਾਨੂੰ ਸਭ ਕੁਝ ਕੈਮਰੇ ਸਾਹਮਣੇ ਹੁੰਦਾ ਦਿਖਾਵਾਂਗੇ, ਕੋਈ ਇਹਦੇ ਵਿੱਚ ਲੁੱਕ ਵਾਲੀ ਗੱਲ ਨਹੀਂ ਹੈ, ਟਰਾਂਸਪੇਰੈਂਸੀ ਪੂਰੀ ਆ ਆਪਣੀ, ਕੋਈ ਕਿਸੇ ਨਾਲ ਕੋਈ ਲਿਹਾਜ਼ ਨਹੀਂ, ਕੋਈ ਦੁਸ਼ਮਣੀ ਨਹੀਂ, ਠੀਕ ਹੈ ਜੀ। ਸਾਰੇ ਤੁਸੀਂ ਸਾਡੇ ਲਈ ਬਰਾਬਰ ਹੋ ਤੇ ਜਿਹਦੀ ਵੀ ਸਲਿੱਪ ਨਿਕਲੂਗੀ ਆਪਾਂ ਉਹਨੂੰ ਦੇ ਦਾਂਗੇ। ਲਓ, ਮੈਂ ਬੈਕ ਸਾਈਡ ਤੋਂ ਚੱਕੂੰਗੀ ਅੱਜ ਸਲਿੱਪ, ਤੁਹਾਡੇ ਮਨ 'ਚ ਕੋਈ ਵਹਿਮ ਨਹੀਂ ਰਹਿਣਾ ਚਾਹੀਦਾ। ਲੈ ਬੀਬੀ, ਹੁਣ ਪੂਰਾ ਦਿਖਾ ਦੇ। ਹਾਂ ਲਓ ਜੀ, ਦੇਖਿਓ, ਬੈਕ ਸਾਈਡ ਕਰ ਲੈਣੀ ਆ ਮੈਂ ਆਪਦੀ। ਲਓ, ਠੀਕ ਹੈ ਜੀ, ਹੁਣ ਤਾਂ ਕੋਈ ਵਹਿਮ ਨਹੀਂ ਹੈ ਕਿਸੇ ਨੂੰ। ਲਓ ਜੀ, ਦਵਿੰਦਰ ਵੜੈਚ, ਠੀਕ ਹੈ ਜੀ, ਦਵਿੰਦਰ ਵੜੈਚ ਦੀ ਆਈਡੀ ਤੋਂ ਆਪਾਂ ਆਪਣੀ ਸਲਿੱਪ ਆ ਜਿਹੜੀ ਨਿਕਲੀ ਹੈ। ਸੋ ਦਵਿੰਦਰ ਵੜੈਚ ਵਾਲੀ ਆਈਡੀ ਤੇ ਜਿਹੜੀ ਵੀ ਭੈਣ ਹੈਗੀ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੇ ਤੁਹਾਡੀ ਅੱਜ ਸਲਿੱਪ ਨਿਕਲੀ ਹੈ, ਤੁਸੀਂ ਬੈਸਟ ਕਮੈਂਟਰ ਦਾ ਅਵਾਰਡ ਆ ਜਿਹੜੇ ਉਹ ਜਿੱਤ ਗਏ ਹੋ, ਸੋ ਕੰਗ੍ਰੈਚੁਲੇਸ਼ਨਸ। ਤੇ ਅੱਜ ਆਪਾਂ ਜਿਹੜਾ ਸੂਟ ਤੁਹਾਨੂੰ ਦੇ ਰਹੇ ਹਾਂ, ਲਓ ਜੀ, ਆਹ ਵਾਲਾ ਸੂਟ ਅਸੀਂ ਉਹਨਾਂ ਨੂੰ ਦੇ ਰਹੇ ਹਾਂ, ਬਹੁਤ ਜ਼ਿਆਦਾ ਖੂਬਸੂਰਤ ਸੂਟ। ਆਹ ਲਓ, ਸਰੋਂ ਫੁੱਲਾ ਨਹੀਂ ਹੈਗਾ।
ਇਹ ਸਰੋਂ ਫੁੱਲਾ ਨਹੀਂ, ਇਹ ਵੀ ਸਰੋਂ। ਹਾਂ।
ਆਹ ਲਓ, ਬਹੁਤ ਸੋਹਣਾ ਸੂਟ ਹੈ। ਆਹ ਲਓ, ਇਹ ਹੈਗਾ ਜੀ, ਇਹ ਸਲਵਾਰ ਦੇ ਉੱਪਰ ਬਹੁਤ ਪਿਆਰਾ ਜਿਹਾ ਵਰਕ ਹੋਇਆ ਹੋਇਆ ਤੇ ਨਾਲ ਮਿਲੂਗਾ ਜੀ ਇਹ ਵਾਲਾ ਉਹਨਾਂ ਨੂੰ ਸ਼ਰਟ, ਠੀਕ ਹੈ ਜੀ। ਇਹ ਵਾਲਾ ਸੂਟ ਅੱਜ ਉਹਨਾਂ ਨੂੰ ਜਾ ਰਿਹਾ ਦਵਿੰਦਰ ਵੜੈਚ ਤੋਂ, ਜਿਹੜੀ ਭੈਣ ਹੈਗੀ ਹੈ, ਠੀਕ ਹੈ ਜੀ। ਉਹ ਸਾਨੂੰ ਕੰਸਲਟ ਕਰ ਲੈਣ, ਆਪਣੀ ਆਈਡੀ ਦਾ ਸਕਰੀਨਸ਼ਾਟ ਮੈਨੂੰ ਭੇਜ ਦੇਣ ਤੇ ਮੈਸੇਜ ਕਰ ਦੇਣ, WhatsApp ਕਰ ਦੇਣ ਤੇ ਆਪਾਂ ਉਹਨਾਂ ਦਾ ਸੂਟ ਭੇਜਾਂਗੇ, ਐਡਰੈਸ ਭੇਜ ਦੇਣ, ਠੀਕ ਹੈ ਜੀ। ਸੋ ਮੁਬਾਰਕਾਂ ਜੀ ਬਹੁਤ ਬਹੁਤ। ਚਲੋ ਹੁਣ ਆਪਾਂ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਰਹੋ, ਆਪਾਂ ਫੇਰ ਮਿਲਦੇ ਰਹਾਂਗੇ ਤੇ ਅਗਲੇ ਆਹ ਸੰਡੇ ਛੱਡ ਕੇ ਉਸ ਤੋਂ ਨੈਕਸਟ ਸੰਡੇ ਨੂੰ ਆਪਾਂ ਫੇਰ ਬੈਸਟ ਕਮੈਂਟਰ ਦਾ ਅਵਾਰਡ ਜਿਹੜਾ ਉਹ ਕੱਢਾਂਗੇ, ਠੀਕ ਹੈ ਜੀ। Thank you so much. ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।